ਮੌਸਮ ਵਿਭਾਗ ਵੱਲੋਂ ਪੰਜਾਬ ਵਿੱਚ ਮੌਨਸੂਨ ਪਾਉਣ ਨੂੰ ਲੈ ਕੇ ਚੇਤਾਵਨੀ ਜਾਰੀ ਕੀਤੀ ਗਈ ਹੈ। ਇਸ ਵਾਰ ਭਾਰੀ ਬਾਰਿਸ਼ ਹੋ ਸਕਦੀ ਹੈ। ਇਸ ਚੇਤਾਵਨੀ ਨੇ ਨਾਭਾ ਹਲਕੇ ਦੇ ਲਗਭਗ 20 ਪਿੰਡਾਂ ਦੇ ਲੋਕ ਦਹਿਸ਼ਤ ਵਿੱਚ ਪਾ ਦਿੱਤੇ ਨੇ। ਇਸ ਡਰ ਦਾ ਮੁੱਖ ਕਾਰਨ ਹੈ ਨਾਭਾ ਹਲਕੇ ਵਿੱਚੋਂ ਲੰਘਣ ਵਾਲੀ ਭੈੜੋ ਸੈਫਨ ਡਰੇਨ ਦੀ ਸਫਾਈ, ਜੋ ਹਾਲੇ ਤੱਕ ਡਰੇਨੇਜ ਵਿਭਾਗ ਵੱਲੋਂ ਨਹੀਂ ਕਰਵਾਈ ਗਈ। ਹਾਲਾਤ ਇੰਨੇ ਗੰਭੀਰ ਨੇ ਕਿ ਪਿੰਡ ਵਾਸੀ ਹੁਣ ਕਿਸਾਨ ਯੂਨੀਅਨ ਉਗਰਾਹਾਂ ਦੇ ਸਾਥ ਨਾਲ ਡਰੇਨੇਜ ਵਿਭਾਗ ਨੂੰ ਚੇਤਾਵਨੀ ਦੇ ਰਹੇ ਨੇ ਕਿ ਜੇਕਰ ਇੱਕ ਹਫ਼ਤੇ ਦੇ ਅੰਦਰ ਅੰਦਰ ਸਫਾਈ ਦਾ ਕੰਮ ਸ਼ੁਰੂ ਨਾ ਕੀਤਾ ਗਿਆ ਤਾਂ ਉਹਨਾਂ ਨੂੰ ਵੱਡਾ ਸੰਘਰਸ਼ ਕਰਨਾ ਪਵੇਗਾ ਤੇ ਇਸ ਦੀ ਪੂਰੀ ਜ਼ਿੰਮੇਵਾਰੀ ਡਰੇਨੇਜ ਵਿਭਾਗ ਦੀ ਹੋਵੇਗੀ। ਜਦੋਂ ਕਿ ਡਰੇਨੇਜ ਵਿਭਾਗ ਦੇ ਐਕਸੀਅਨ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਕੋਲ ਫੰਡ ਦੀ ਘਾਟ ਹੈ, ਇਸੇ ਕਰਕੇ ਸੈਫਨ ਦੀ ਸਫਾਈ ਕਰਵਾਉਣਾ ਸੰਭਵ ਨਹੀਂ।
ਇਹਦੇ ਵਿੱਚ ਕੋਈ ਕਿਸੇ ਕਿਸਮ ਦੀ ਕੋਈ ਝੂਠ ਨਹੀਂ ਹੈ ਵੀ ਤਕਰੀਬਨ ਹਰ ਸਾਲ ਸਾਡੇ ਜਦੋਂ ਬਰਸਾਤ ਦੇ ਦਿਨ ਆਉਂਦੇ ਨੇ ਤਾਂ ਤਕਰੀਬਨ ਸਾਡੇ ਇਲਾਕੇ ਦੇ 18 ਤੋਂ 20 ਪਿੰਡਾਂ ਦੇ ਲੋਕਾਂ ਦੀ ਜਿਹੜੀਆਂ ਧੜਕਣਾਂ ਨੇ ਉਹ ਤੇਜ਼ ਹੋ ਜਾਂਦੀਆਂ ਨੇ ਵੀ ਬਰਸਾਤ ਕਿਤੇ ਪੈਂਦੀ ਹੈ ਤੇ ਭੋੜੇ ਸਾਈਫਨ ਦੀ ਸਫਾਈ ਨਾ ਹੋਣ ਕਾਰਨ ਕਰਕੇ ਸਾਡੇ ਪਿੰਡਾਂ ਨੂੰ ਪਾਣੀ ਹੈ ਜਿਹੜਾ ਵਾਪਸ ਹੋ ਕੇ ਫਸਲਾਂ ਦਾ, ਜਾਨੀ ਮਾਲੀ, ਘਰਾਂ ਦਾ, ਡੰਗਰਾਂ ਦਾ ਨੁਕਸਾਨ ਕਰਦਾ ਜੀ।
ਹੁਣ ਤੱਕ ਤੁਸੀਂ ਜਿਹੜੀ ਪੈਰਵੀ ਕੀਤੀ ਹੈ ਮੰਤਰੀ ਸਾਹਿਬ ਨੂੰ ਵੀ ਮਿਲੇ ਹੋ, ਚੀਫ ਨੂੰ, ਉਹ ਦੱਸਿਓ ਥੋੜ੍ਹਾ ਜਿਹਾ।
ਸਰ, ਉਹਦੇ ਵਿੱਚ ਇਹ ਹੈ ਵੀ ਸਾਡੇ ਕੋਲੇ ਮਾਨਯੋਗ ਸਾਡੇ ਜਿਹੜੇ ਪੰਜਾਬ ਸਰਕਾਰ ਦੇ ਡਰੇਨ ਵਿਭਾਗ ਦੇ ਮੰਤਰੀ ਨੇ ਸ੍ਰੀ ਵਰਿੰਦਰ ਗੋਇਲ ਜੀ, ਸਾਡੇ ਨਹਿਰ ਪੱਕੀ ਕਰਨ ਵਾਸਤੇ ਪਟਿਆਲਾ ਸੈਕੰਡ ਫੀਡਰ ਨੂੰ ਆਏ ਸੀਗੇ ਜਨਵਰੀ ਦੇ ਵਿੱਚ। ਅਸੀਂ ਉਹਨਾਂ ਅੱਗੇ ਆਪਣੀ ਫਰਿਆਦ ਕੀਤੀ ਤੇ ਉਹਨਾਂ ਨੇ ਸਾਡੀ ਉਸੇ ਟਾਈਮ ਫਰਿਆਦ ਸੁਣ ਕੇ ਐਪਲੀਕੇਸ਼ਨ ਨੂੰ ਸਿਫਾਰਸ਼ ਕੀਤੀ ਮਹਿਕਮੇ ਨੂੰ ਵੀ ਇਹਨਾਂ ਨੂੰ ਤੁਰੰਤ ਪ੍ਰਭਾਵ ਦੇ ਥੱਲੇ ਇਹ ਡਰੇਨ ਦੀ ਸਫਾਈ ਤੇ ਭੋੜੇ ਸਾਈਫਨ ਦੀ ਤੇ ਜਿਹੜਾ ਸਰਹੰਦ ਚੋਅ ਹੈ, ਇਹਨੂੰ ਤੁਰੰਤ ਤੁਸੀਂ ਇਹਦੇ ਸਫਾਈ ਵਾਸਤੇ ਸਾਨੂੰ ਪ੍ਰਪੋਜ਼ਲ ਬਣਾ ਕੇ ਭੇਜੋ ਤੇ ਅਸੀਂ ਇਹਨੂੰ ਨਾਲ ਹੁੰਦੇ ਫੰਡ ਆ ਜਿਹੜਾ ਪ੍ਰਵਾਨ ਕਰਕੇ ਤੁਹਾਨੂੰ ਦਈਏ। ਤੇ ਉਹ ਮਾਰਚ ਦੇ ਮਹੀਨੇ ਦੇ ਵਿੱਚ ਤਕਰੀਬਨ ਉਮੀਦ ਸੀਗੀ ਤੇ ਮੰਤਰੀ ਸਾਹਿਬ ਨੇ ਵੀ ਵਿਸ਼ਵਾਸ ਦਿਵਾਇਆ ਸੀਗਾ ਵੀ ਅਸੀਂ ਇਹ ਤੁਹਾਡਾ ਜਿਹੜਾ ਕੰਮ ਹੈ ਚੱਲਦਾ ਕਰ ਦਾਂਗੇ ਜੀ। ਪਰੰਤੂ ਹੁਣ ਤੱਕ ਅਸੀਂ ਮਹਿਕਮੇ ਨਾਲ ਟੱਚ ਦੇ ਵਿੱਚ ਰਹੇ ਹਾਂ, ਮਹਿਕਮਿਆਂ ਨੇ ਵੀ ਸਿਰਫ ਸਾਨੂੰ ਖਾਨਾ ਪੂਰਤੀ ਲਈ ਲਾਰੇ ਹੀ ਲਾਏ ਆ ਤੇ ਜਦ ਕਿ ਧਰਾਤਲ ਪੱਧਰ ਤੇ ਜਾ ਕੇ ਅਸੀਂ ਦੇਖਿਆ ਤਾਂ ਸਾਡੇ ਵਾਸਤੇ ਤੇ ਫੰਡ ਵੀ ਪ੍ਰਵਾਨ ਨਹੀਂ ਹੋਇਆ ਹੋਇਆ ਹੈਗਾ ਸਰ। ਗੌਰ ਤਾਂ ਹੁਣ ਇਹ ਹੈ ਵੀ ਜਿਹੜੇ ਇਹ ਸੰਬੰਧਿਤ ਮਹਿਕਮੇ ਦੇ EMPLOYEES ਨੇ ਹਾਇਰ ਅਥਾਰਟੀ ਦੇ, ਉਹ ਸਰਵਾਈਵ ਹੀ ਨਹੀਂ ਕਰ ਰਹੇ, ਪਤਾ ਨਹੀਂ ਉਹਨਾਂ ਦੀ ਕੀ ਮਜਬੂਰੀ ਹੈ। ਤੇ ਸਾਨੂੰ ਅਖੀਰ ਦੇ ਵਿੱਚ ਇੱਕੋ ਗੱਲ ਕਹੀ ਵੀ ਸਾਡਾ ਜਿਹੜਾ ਬਜਟ ਆ ਤੁਹਾਡਾ ਇਹ ਪ੍ਰਵਾਨ ਨਹੀਂ ਹੋਇਆ ਹੈਗਾ, ਸਾਨੂੰ ਮਿਲਿਆ ਨਹੀਂ। ਜਦ ਕਿ ਅਸੀਂ ਮੰਤਰੀ ਸਾਹਿਬ ਨਾਲ ਇਸ ਗੱਲ ਦੇ ਸੰਬੰਧ ਦੇ ਵਿੱਚ ਸੰਪਰਕ ਕਰਿਆ, ਉਹ ਕਹਿੰਦੇ ਅਸੀਂ 92 ਕਰੋੜ ਰੁਪਈਆ ਰਿਲੀਜ਼ ਕਰ ਚੁੱਕੇ ਹਾਂ, ਜਿੰਨੀ ਜਿੰਨੀਆਂ ਸਾਡੇ ਕੋਲੇ ਫਰਵਰੀ ਮਾਰਚ ਦੇ ਜਾਂ ਜਨਵਰੀ ਦੇ ਵਿੱਚ ਐਸਟੀਮੇਟ ਆਏ ਸੀਗੇ ਉਹਨਾਂ ਨੂੰ ਅਸੀਂ ਰਿਲੀਜ਼ ਕਰਤਾ। ਸਰ, ਇਹ 18 ਤੋਂ 20 ਪਿੰਡ ਇਹੋ ਜਿਹੇ ਨੇ ਜਿਹੜੇ ਦਾ ਤਕਰੀਬਨ ਇੱਕ ਹਰੇਕ ਸਾਲ ਬੰਨਿਆ ਰੁੰਨਿਆ ਜਿਹੜਾ ਕੰਮ ਹੈ ਫਸਲਾਂ ਦਾ, ਜਾਨੀ ਮਾਲੀ ਨੁਕਸਾਨ ਹੈ ਘਰਾਂ ਦਾ, ਪਸ਼ੂਆਂ ਦਾ, ਉਹ ਹੁੰਦਾ ਹੀ ਹੁੰਦਾ ਜੀ।
ਜਿਹਦੀ ਕਾਰਨ ਮੇਨ ਇਹੀ ਭੋੜੇ ਸਾਈਫਨ ਦੀ ਸਫਾਈ ਹੈ ਤੇ ਇਹ ਸਾਡੇ ਲਈ ਬਹੁਤ ਅਤੀ ਜ਼ਰੂਰੀ ਹੈ ਜੀ। ਤਕਰੀਬਨ 18 ਤੋਂ 20 ਪਿੰਡਾਂ ਦਾ ਜਿਹੜਾ ਰਕਬਾ ਹੈ ਜੀ, ਉਹ ਤਕਰੀਬਨ ਸਾਰਾ ਹੀ ਸਾਡਾ ਮਤਲਬ ਫਸਲਾਂ ਨੁਕਸਾਨੀਆਂ ਜਾਂਦੀਆਂ ਨੇ ਜੀ। ਈਵਨ ਕਿ ਵੀ ਜਿਹੜਾ ਪਸ਼ੂਆਂ ਦਾ ਹਰਾ ਚਾਰਾ ਹੈ ਸਾਡਾ, ਉਹ ਵੀ 3-3 ਮਹੀਨੇ ਸਾਨੂੰ ਪਸ਼ੂਆਂ ਨੂੰ ਹਰਾ ਚਾਰਾ ਨਹੀਂ ਨਸੀਬ ਹੁੰਦਾ ਹੈਗਾ ਜੀ, ਉਹ ਤੂੜੀ ਨਾਲੇ ਅਸੀਂ ਕੰਮ ਚਲਾਉਂਦੇ ਹਾਂ। ਤੇ ਬਾਕੀ ਜਿਹੜੇ ਬਾਹਰਲੇ ਪਿੰਡ ਫਿਰਨੀ ਦੇ ਉੱਤੇ ਘਰ ਨੇ ਜੀ, ਉਹਨਾਂ ਦੇ ਨਾਲ ਜਾ ਕੇ ਪਾਣੀ ਲੱਗ ਜਾਂਦਾ ਜੀ, ਉਹਨਾਂ ਦੀ ਜਿਹੜੀਆਂ ਨੀਆਂ ਨੇ ਕਮਜ਼ੋਰ, ਕਈ ਘਰ ਐਸੇ ਆ ਵੀ ਜਿਹੜੇ ਡਿੱਗ ਵੀ ਜਾਂਦੇ ਆ ਜੀ।
ਹੁਣ ਕੀ ਅਲਟੀਮੇਟ ਦੇ ਰਹੇ ਹੋ ਸਰਕਾਰ ਨੂੰ?
ਇਹੀ ਦੇ ਰਿਹਾ ਵੀ ਕਿਸਾਨ ਜਥੇਬੰਦੀ ਜਿਹੜੀ ਏਕਤਾ ਉਗਰਾਹਾਂ ਹੈ, ਸਾਡੇ ਸਤਿਕਾਰਯੋਗ ਵੱਡੇ ਭਰਾ ਸ੍ਰੀ ਜਸਵਿੰਦਰ ਸਿੰਘ ਜੀ ਨੂੰ ਅਸੀਂ ਇਸ ਚੀਜ਼ ਬਾਰੇ ਜਾਣੂ ਕਰਾਇਆ ਤੇ ਉਹ ਆਏ ਆ ਤੇ ਸਾਡੇ ਨਾਲ ਸਹਿਯੋਗ ਦੇ ਕੇ ਅਸੀਂ ਇੱਕ ਹਫ਼ਤੇ ਦਾ ਜਿਹੜਾ ਸਮਾਂ ਮਹਿਕਮੇ ਨੂੰ ਸੰਬੰਧਿਤ ਨੂੰ ਤੇ ਪ੍ਰਸ਼ਾਸਨ ਨੂੰ ਇਹੀ ਅਲਟੀਮੇਟਮ ਦੇਣਾ ਵੀ ਸਾਡੇ ਜਾਂ ਤਾਂ ਇਹ ਕੰਮ ਦੇ ਬਜਟ ਪ੍ਰਵਾਨ ਕਰਕੇ ਕੰਮ ਚਾਲੂ ਕਰਿਆ ਜਾਵੇ, ਜਿਹੜੀ ਆਉਣ ਵਾਲੀ ਸਮੱਸਿਆ ਇਹਦੇ ਤੋਂ ਸਾਨੂੰ ਨਿਜਾਤ ਦਿਵਾਇਆ ਜਾਵੇ, ਨਹੀਂ ਤਾਂ ਸਾਡੀ ਮਜਬੂਰੀ ਹੋ ਜਾਊਗੀ ਵੀ ਅਸੀਂ ਸੰਬੰਧਿਤ ਮਹਿਕਮਿਆਂ ਦੇ ਦਫ਼ਤਰਾਂ ਦੇ ਅੱਗੇ, ਪ੍ਰਸ਼ਾਸਨ ਦੇ ਅੱਗੇ ਜੋ ਵੀ ਸਾਨੂੰ ਜਥੇਬੰਦੀ ਵੱਲੋਂ ਹੁਕਮ ਹੋਊਗਾ।
ਉਗਰਾਹਾਂ ਬਲਾਕ ਨਾਭਾ ਦਾ ਜਨਰਲ ਸਕੱਤਰ ਜਸਵਿੰਦਰ ਸਿੰਘ ਸਾਲੂਵਾਲ, ਕਿਉਂਕਿ ਇਹ ਲੰਬੇ ਸਮੇਂ ਤੋਂ ਲਗਭਗ ਸਾਲ ਹੋ ਗਿਆ ਇਹਨਾਂ ਨੂੰ, ਜਿਹੜੇ 18-20 ਪਿੰਡ ਨੇ ਲਗਾਤਾਰ ਮਹਿਕਮਿਆਂ ਨੂੰ ਮਿਲਦੇ ਨੇ, ਮੰਤਰੀਆਂ ਨੂੰ ਮਿਲੇ ਨੇ, ਜਿਸ ਤਰ੍ਹਾਂ ਹੁਣ ਬਲਦੇਵ ਸਿੰਘ ਕੋਟਲੀ ਜੀ ਨੇ ਦੱਸਿਆ, ਪਰ ਕੋਈ ਟਸ ਤੋਂ ਮਸ ਨਹੀਂ ਹੋਏ। ਉਹ ਬਰਸਾਤਾਂ ਵੀ ਇਸ ਵਾਰ ਜਲਦੀ ਆ ਰਹੀਆਂ, ਮੌਨਸੂਨ ਵੀ ਜ਼ਿਆਦਾ ਆ ਰਹੀ ਹੈ, ਬਰਸਾਤ ਵੀ ਜ਼ਿਆਦਾ ਆ ਰਹੀ ਆ। ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਜਿਹੜੇ ਕਿਸਾਨ ਖੜੇ ਨੇ, ਘੱਟੋ